ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਸਟੋਰੀ ਦੇ ਵਿੱਚ। ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਚੰਡੀਗੜ੍ਹ ਦੇ ਨਾਲ ਸੰਬੰਧਿਤ ਹੈ, ਬੜੀ ਹੀ ਦਿਲ ਨੂੰ ਦਹਿਲਾਉਣ ਵਾਲੀ ਘਟਨਾ ਜਿਹੜੀ ਚੰਡੀਗੜ੍ਹ ਤੋਂ ਸਾਹਮਣੇ ਆਈ ਆ। ਤੀਜੀ ਕਲਾਸ ਦੇ ਵਿੱਚ ਪੜ੍ਹਦੀ ਬੱਚੀ ਦੇ ਨਾਲ ਉਸਦੇ ਗੁਆਂਢੀ ਵੱਲੋਂ ਜੋ ਕੀਤਾ ਗਿਆ, ਅੱਜ ਦੀ ਇਸ ਸੱਚੀ ਘਟਨਾ ਦੇ ਵਿੱਚ ਤੁਹਾਨੂੰ ਦੱਸਾਂਗੇ। ਦੋਸਤੋ, ਕੀ ਹੋਇਆ? ਚੰਡੀਗੜ੍ਹ ਦੇ ਮਣੀ ਮਾਜਰਾ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ, ਮੀਆਂ ਬੀਬੀ ਅਤੇ ਉਹਨਾਂ ਦੀ ਇੱਕ 3 ਸਾਲ ਦੀ ਬੱਚੀ ਜੋ ਕਿ ਤੀਜੀ ਕਲਾਸ ਦੇ ਵਿੱਚ ਪੜ੍ਹਦੀ ਸੀ। ਪਿਤਾ ਰੋਜ਼ ਦੀ ਤਰ੍ਹਾਂ ਆਪਣੀ ਡਿਊਟੀ ਤੇ ਚਲਾ ਜਾਂਦਾ ਹੈ। ਉਸ ਤੋਂ ਬਾਅਦ ਉਸ ਲੜਕੀ ਦੀ ਮਾਤਾ ਸਮਾਨ ਲੈਣ ਲਈ ਬਾਜ਼ਾਰ ਦੇ ਵਿੱਚ ਚਲੀ ਜਾਂਦੀ ਹੈ ਤੇ ਉਹਨਾਂ ਦਾ ਨਾਲ ਰਹਿੰਦਾ ਗੁਆਂਢੀ, ਜਿਹੜਾ ਕਿ ਅਕਸਰ ਉਹਨਾਂ ਦੇ ਘਰ ਆਉਂਦਾ ਜਾਂਦਾ ਰਹਿੰਦਾ, ਤੇ ਉਹ ਮੌਕੇ ਦਾ ਫਾਇਦਾ ਚੱਕਦਾ ਹੋਇਆ ਉਸ ਦਿਨ ਵੀ ਉਸ ਲੜਕੀ ਦੇ ਘਰ ਆਉਂਦਾ ਅਤੇ ਪਹਿਲਾਂ ਤਾਂ ਉਸ ਲੜਕੀ ਨੂੰ ਉਸਦੇ ਮਾਤਾ ਪਿਤਾ ਬਾਰੇ ਪੁੱਛਦਾ ਤੇ ਜਦੋਂ ਉਹ ਦੱਸਦੀ ਹੈ ਵੀ ਮੇਰੇ ਮਾਤਾ ਬਾਜ਼ਾਰ ਦੇ ਵਿੱਚ ਦੁੱਧ ਲੈਣ ਗਏ ਨੇ ਅਤੇ ਪਿਤਾ ਜੋ ਉਹ ਆਪਣੀ ਡਿਊਟੀ ਤੇ ਗਿਆ ਹੋਇਆ, ਤਾਂ ਘਰ ਦੇ ਵਿੱਚ ਇਕੱਲੀ ਬੱਚੀ ਨੂੰ ਦੇਖ ਕੇ ਉਸ ਦਰਿੰਦੇ ਨੇ ਉਸ ਬੱਚੀ ਨਾਲ ਬਹੁਤ ਹੀ ਬੁਰਾ ਬਿਹੇਵੀਅਰ ਕੀਤਾ, ਉਸ ਨਾਲ ਬੈਡ ਟੱਚ ਕੀਤਾ ਅਤੇ ਹੋਰ ਵੀ ਉਸਨੇ ਬਹੁਤ ਹੱਦਾਂ ਪਾਰ ਕਰਨ ਦੀ ਕੋਸ਼ਿਸ਼ ਕੀਤੀ। ਤਾਂ ਉਸ ਤੋਂ ਬਾਅਦ ਕੀ ਹੁੰਦਾ ਦੋਸਤੋ, ਉਹ ਜਿਹੜਾ ਦੋਸ਼ੀ ਹੈ ਉੱਥੋਂ ਚਲਾ ਜਾਂਦਾ। ਤਾਂ ਉਸ ਬੱਚੀ ਦੀ ਮਾਤਾ ਜਦੋਂ ਘਰ ਆਉਂਦੀ ਹੈ ਤਾਂ ਘਰ ਆਈ ਨੂੰ ਆਪਣੀ ਬੱਚੀ ਨੂੰ ਦੇਖਦੀ ਆ ਤਾਂ ਉਹਨੂੰ ਪਤਾ ਲੱਗਦਾ ਵੀ ਬੱਚੀ ਹੈ ਜਿਹੜੀ ਉਹ ਥੋੜ੍ਹੀ ਘਬਰਾਈ ਹੋਈ ਆ। ਤਾਂ ਉਹ ਉਸ ਤੋਂ ਪੁੱਛਦੀ ਹੈ ਤਾਂ ਬੱਚੀ ਰੋਣ ਲੱਗ ਜਾਂਦੀ ਹੈ। ਉਸ ਤੋਂ ਬਾਅਦ ਉਹ ਸਾਰੀ ਘਟਨਾ ਦੱਸਦੀ ਹੈ ਅਤੇ ਇਹ ਸਾਰੀ ਪੂਰੀ ਘਟਨਾ ਜਿਹੜੀ ਉਹ CCTV ਕੈਮਰੇ ਦੇ ਵਿੱਚ ਵੀ ਕੈਦ ਹੋ ਜਾਂਦੀ ਹੈ। ਤਾਂ ਪੁਲਿਸ ਨੂੰ ਰਿਪੋਰਟ ਕੀਤੀ ਜਾਂਦੀ ਹੈ ਅਤੇ ਪੁਲਿਸ ਜਾਂਚ ਦੇ ਵਿੱਚ ਜੁਟ ਜਾਂਦੀ ਹੈ। ਜਿਹੜਾ ਮੁਲਜ਼ਮ ਸੀ ਉਹ ਜੀਰਕਪੁਰ ਦਾ ਰਹਿਣ ਵਾਲਾ ਸੀ ਤੇ ਘਰ ਦੇ ਵਿੱਚ ਉਹਦੀ ਬਹੁਤ ਜ਼ਿਆਦਾ ਆਉਣੀ ਜਾਣੀ ਵੀ ਸੀ, ਤੇ ਪਰ ਉਸ ਦਿਨ ਉਸ ਮੁਲਜ਼ਮ ਨੇ ਮੌਕੇ ਦਾ ਫਾਇਦਾ ਉਠਾਇਆ ਅਤੇ ਤੀਸਰੀ 'ਚ ਪੜ੍ਹਦੀ ਬੱਚੀ ਨਾਲ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕੀਤੀ। ਹੁਣ ਪੁਲਿਸ ਵੱਖ-ਵੱਖ ਟੀਮਾਂ ਬਣਾ ਕੇ ਉਸ ਅਪਰਾਧੀ ਨੂੰ ਫੜਨ ਦੇ ਵਿੱਚ ਲੱਗੀ ਹੋਈ ਹੈ। ਜਲਦੀ ਉਸ ਅਪਰਾਧੀ ਨੂੰ ਫੜ ਲਿਆ ਜਾਊਗਾ। ਪਰ ਦੋਸਤੋ, ਇਹ ਘਟਨਾ ਸੁਣਾਉਣ ਦਾ ਤੁਹਾਨੂੰ ਇਹੀ ਕਾਰਨ ਸੀ ਕਿ ਤੁਸੀਂ ਆਪਣੇ ਘਰ ਬੱਚਿਆਂ ਦਾ ਖਿਆਲ ਜ਼ਰੂਰ ਰੱਖਿਆ ਕਰੋ, ਕਿਉਂਕਿ ਤੁਹਾਡੇ ਆਂਢ ਗੁਆਂਢ ਦੇ ਵਿੱਚ ਕੋਈ ਵੀ ਇਸ ਤਰੀਕੇ ਦਾ ਅਪਰਾਧੀ ਹੋ ਸਕਦਾ, ਕਿਉਂਕਿ ਜਿਹੜਾ ਤੁਹਾਡੇ ਬੱਚਿਆਂ 'ਤੇ ਮਾੜੀ ਨਜ਼ਰ ਰੱਖ ਸਕਦਾ, ਕਿਉਂਕਿ ਛੋਟੇ ਬੱਚੇ ਨੇ, ਉਹਨਾਂ ਨੂੰ ਪਤਾ ਨਹੀਂ ਹੁੰਦਾ। ਜਾਂਗੇ ਦੇ ਵਿੱਚ ਤਾਂ ਚਲੋ ਸਮਝ ਹੁੰਦੀ ਹੈ, ਬਟ ਜਿਹੜੇ ਬਿਲਕੁਲ ਛੋਟੇ ਬੱਚੇ ਨੇ ਉਹਨਾਂ ਦਾ ਪੂਰਾ ਧਿਆਨ ਰੱਖਿਆ ਕਰੋ। ਇਸ ਵੀਡੀਓ ਨੂੰ ਹੋਰਾਂ ਤੱਕ ਜ਼ਰੂਰ ਸ਼ੇਅਰ ਕਰੋ ਤਾਂ ਕਿ ਜਿਹੜੇ ਲੋਕ ਨੇ ਉਹ ਅਵੇਅਰ ਰਹਿਣ। ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਵਿੱਚ, ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।